ਤੋਹਫਾ ਕਹਿੰਦੇ, ਮੈਂ ਹੀਰਾ ਕਹੂੰਗਾ।
ਠੀਕ ਹੈ।
ਕਿਉਂ? ਸਰਪੰਚ ਸਾਹਿਬ ਤੋਂ ਕਾਰ ਲਈ ਆਪਾਂ ਤੇ ਕਾਰ ਬੰਪਰ ਟੂ ਬੰਪਰ ਓਰੀਜਨਲ ਆ।
ਠੀਕ ਹੈ। ਹੂੰ ਹੂੰ
ਤੇ ਆਪਣੇ ਵੀਰ ਕਹਿੰਦੇ ਨਾ ਘੱਟ ਚੱਲੀ ਲੈਣੀ ਆ, ਤੇ ਲੈਣੀ ਵੀ ਪੁਰਾਣੇ ਲੋਗੋ ਵਾਲੀ, ਵੱਡੇ ਇੰਜਨ ਵਾਲੀ।
ਹੂੰ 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 ਠੀਕ ਹੈ।
ਤੇ ਸਿਰਫ ਕਾਰ ਚੱਲੀ 41,000 ਕਿਲੋਮੀਟਰ। ਆਓ ਚੈੱਕ ਕਰਾਈਏ ਆਪਾਂ ਇੰਜਨ ਦੀ ਕੰਡੀਸ਼ਨ ਆਪਣੇ ਵੀਰਾਂ ਨੂੰ।
ਹੂੰ ਹੂੰ
ਟੋਟਲੀ ਸੀਲਡ ਬਾਈ ਜੀ, ਜੇ ਕਿਸੇ ਨਟ ਨੂੰ ਵੀ ਚਾਬੀ ਲੱਗੀ ਹੋਵੇ ਫਰੰਟ ਤੋਂ, ਕਾਰ ਵਾਪਸ, ਪੈਸੇ ਵਾਪਸ।
ਹੂੰ ਹੂੰ ਠੀਕ ਹੈ।
ਸਾਰੇ ਸ਼ੀਸ਼ੇ ਤੱਕ ਕਾਰ ਦੇ ਨਾਲ ਦੇ ਆ। ਤੇ ਰੇਟ ਆਪਾਂ ਵੀਰਾਂ ਨੂੰ ਛੋਟਾ ਜਿਹਾ ਦੇ ਦਈਏ ਕਿ ਦੋ ਗੱਲਾਂ 'ਚ ਦੇ ਦਈਏ?
ਠੀਕ ਹੈ। ਮੈਂ ਨਾ ਵੀ ਰੇਟ ਇਹੋ ਜਿਹੇ ਹੋਏ ਬੰਦਾ ਆਖੇ ਯਾਰ ਵੀ ਠੀਕ ਆ, ਹੈਗੀ ਗੱਲਬਾਤ।
ਬਸ ਠੀਕ ਹੈ ਜੀ, ਛੋਟਾ ਜਿਹਾ ਆਪਾਂ ਰੇਟ ਦੇ ਦਿੰਨੇ ਬਾਈ ਉਹਨਾਂ ਨੂੰ।
ਹੂੰ ਹੂੰ
2018 ਮਾਡਲ ਆ ਜੀ, VDI option ਵਾਲਾ ਇਹ।
ਕਹਿਣਾ ਬਾਈਆਂ ਦਾ ਆਹ ਕਾਰ ਆਪਾਂ ਦੇ ਦੇਣੀ 65,000 ਚ, ਉਹ ਕਿਵੇਂ ਦੇ ਦੇਣੀ ਆ ਤੁਹਾਨੂੰ ਦੱਸਦੇ ਆ ਬਾਈ, ਦੱਸਿਓ ਕਿਹੜਾ ਮਾੜਾ ਜਿਹਾ।
ਇਹ ਬਾਈ 65,000 ਚ ਕਾਰ ਐਵੇਂ ਦੇ ਦੇਣੀ ਆ ਕਿ ਮਾਡਲ ਹੈਗੀ 2014, ਰਜਿਸਟਰਡ ਹੈਗੀ 2015 ਤੇ ਹੈਗੀ ਵੀ ਪਹਿਲੇ ਨਾਮ ਤੇ ਆ।
ਠੀਕ ਹੈ। ਠੀਕ ਹੈ। ਹੂੰ ਹੂੰ
ਲਾਈਟ ਵਗੈਰਾ ਆਪਣੇ ਵੀਰ ਕਹਿਣਗੇ ਚੇਂਜ ਕਰਨੀ ਆ ਤਾਂ ਉਹ ਵੀ ਕਰਵਾ ਦਾਂਗੇ ਜੀ, ਇਹ ਵੀ ਆਫਰ ਦੇ ਦਾਂਗੇ।
ਹੂੰ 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 ਠੀਕ ਹੈ। ਠੀਕ।
ਗ੍ਰਿਲ ਐਕਸਟਰਾ ਲੱਗੀ ਹੋਈ ਆ, ਅਲੋਇਟਰ ਐਕਸਟਰਾ ਲੋ ਪ੍ਰੋਫਾਈਲ ਦੇ 70-80 ਹਜ਼ਾਰ ਦਾ ਸੈੱਟ ਲੱਗਾ ਹੋਇਆ।
ਹੂੰ ਹੂੰ ਠੀਕ ਹੈ।
ਫਿਰ ਸੀਟਾਂ ਦੇ ਵਿੱਚ ਏਸੀ ਆ, ਵੈਂਟੀਲੇਟਡ ਸੀਟਾਂ ਵਾਲੀ ਆ, push button, cruise control, sunroof, ventilated ਸੀਟਾਂ ਸਭ ਕੁਝ ਮਿਲਦਾ, ਕ੍ਰੋਮ ਕਿੱਟ ਵਗੈਰਾ ਸਾਰਾ ਕੁਝ ਲੱਗਾ ਹੋਇਆ ਕਾਰ ਨੂੰ।
ਆ ਇਹਨੂੰ ਇੰਟੀਰੀਅਰ ਵੀ ਚੈੱਕ ਕਰਾ ਗਈ ਇਹਦਾ। ਠੀਕ ਹੈ ਜੀ। ਹੂੰ ਹੂੰ
ਤੇ ਰੇਟ ਵੀ ਛੋਟਾ ਜਿਹਾ ਦੇ ਦੇਣਾ ਆਪਾਂ ਵੀਰਾਂ ਨੂੰ। ਮੈਟਿੰਗ ਮੂਟਿੰਗ ਵੀ ਹੋਈ ਹੋਈ ਹੈ ਕਾਰ ਦੇ ਵਿੱਚ ਬਾਈ ਜੀ।
ਦੀਪਕ ਬਾਈ।
2023 ਮਾਡਲ ਦੇ ਵਿੱਚ ਪਹਿਲਾਂ ਤਾਂ ਚੈੱਕ ਕਰ ਸਕਦੇ ਹੋ ਜੀ, ਪਿਓਰ ਵਿਜ਼ਨ ਲਿਖਿਆ ਹੋਇਆ, ਮਤਲਬ ਲਾਈਟਾਂ ਜੀ।
ਠੀਕ ਹੈ। ਹੂੰ ਹੂੰ
ਮੈਂ ਬਹੁਤ ਟੌਪ ਕੁਆਲਿਟੀ ਦੀ ਕਾਰ, ਟੌਪ ਮਾਡਲ ਦੇ ਵਿੱਚ RXZ push button start ਵਾਲੀ ਆ, ਪਹਿਲੇ ਨਾਮ ਤੇ ਆ, 23 ਮਾਡਲ ਆ, ਕੰਪਨੀ ਦੇ ਅਲੋਏ ਆ, ਟਾਇਰ ਵੀ ਨਾਲ ਦੇ ਹਜੇ ਤੱਕ।
ਠੀਕ ਹੈ। ਹੂੰ ਹੂੰ ਠੀਕ ਹੈ।
ਬਹੁਤ ਸੋਹਣੀ ਕਾਰ, ਇੰਜਨ ਦੀ, ਗੇਅਰ ਦੀ ਬਿਲਕੁਲ ਤੋਹਫਾ ਪੀਸ ਆ।
ਹੂੰ ਹੂੰ
ਛੋਟੇ ਰੇਟ ਦੇ ਵਿੱਚ 2013 ਮਾਡਲ, 13 ਦੇ ਵੀ 12ਵੇਂ ਮਹੀਨੇ ਦੀ ਕਾਰ, 29,000 ਕਿਲੋਮੀਟਰ
ਠੀਕ ਹੈ ਜੀ। ਲੈ ਦੋਸਤੋ, ਲੈਸ ਡਰਿਵਨ 29,000।
ਲੈਸ ਡਰਿਵਨ, ਨਾਲ ਦੇ ਟਾਇਰ, 2021 ਮਾਡਲ, ਪਹਿਲੇ ਨਾਮ ਤੇ, ਐਂਡਰੋਇਡ ਪਲੇਅਰ ਲੱਗਾ ਹੋਇਆ, ਆਪਣੇ ਵੀਰ ਨੇ ਲਗਵਾਇਆ ਹੋਇਆ, ਪੇਡ ਨੰਬਰ ਆ, ਇਹ ਵੀ ਨਾਲ ਹੀ ਮਿਲ ਜਾਣਾ।
ਹੂੰ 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 ਠੀਕ ਹੈ। ਹੂੰ ਠੀਕ ਹੈ।
ਮਾਡਲ 2022 ਆ, ਪਹਿਲੇ ਨਾਮ ਤੇ।
ਹੂੰ
ਪਹਿਲਾਂ ਲੋਇਟਰ ਚੈੱਕ ਕਰ ਦੋ, ਨਵਾਂ ਸੈੱਟ ਲਵਾਤਾ ਆਪਾਂ, ਨਵਾਂ, ਬਿਲਕੁਲ ਨਵਾਂ, ਲੋਏ ਵੀ ਨਵੇਂ, ਟਾਇਰ ਵੀ ਨਵੇਂ।
ਨਵਾਂ ਹੀ ਚੜਾਤਾ।
ਠੀਕ ਹੈ, ਪਹਿਲੇ ਨਾਮ ਤੇ ਆ।
ਠੀਕ ਹੈ ਜੀ।
ਤੇ ਆਓ ਕਰੀਏ ਇੰਟੀਰੀਅਰ ਦੀ ਚੈੱਕ ਆਪਾਂ, ਕਿਉਂਕਿ ਕਾਰ ਜਸਟ ਅਜੇ ਆਈ ਆ, ਰੈਡੀ ਲੜਕੇ ਕਰ ਰਹੇ ਆ ਜੀ।
ਹੂੰ ਹੂੰ ਠੀਕ ਹੈ। ਹੂੰ ਹੂੰ
ਐਂਡਰੋਇਡ ਪਲੇਅਰ, ਬੈਕ ਕੈਮਰਾ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆਏ ਹਾਂ, ਤੁਸੀਂ ਪਿੱਛੇ ਬੋਰਡ ਵੇਖ ਰਹੇ ਹੋਵੋਗੇ, bablucarworld Talwandi ਭਾਈ। ਨਾਮ ਹੁਣ bablucarworld ਦਾ ਬਹੁਤ ਵੱਡਾ ਬਣ ਗਿਆ, ਪਰ ਜੋ ਬੰਦੇ ਆ ਇੱਥੇ, ਬੰਦੇ ਯਾਰ ਤੁਸੀਂ ਵੇਖੋਗੇ ਡਾਊਨ ਟੂ ਅਰਥ ਬੰਦੇ ਹੈਗੇ। ਦੀਪਕ ਬਾਈ ਹੋ ਗਿਆ, ਬਬਲੂ ਬਾਈ ਹੋ ਗਿਆ, ਜੋ ਤੁਸੀਂ ਆ ਕੇ ਇੱਥੇ ਮਿਲੋਗੇ ਉਹਨਾਂ ਨੂੰ, ਤੁਹਾਨੂੰ ਆਪ ਨੂੰ ਹੀ ਪਤਾ ਲੱਗਣਾ। ਕਿਉਂਕਿ ਗੱਡੀਆਂ ਜੇ ਆਪਾਂ ਹੁਣ ਐਂ ਗੱਲ ਕਰੀਏ ਵੀ ਇਹਨਾਂ ਕੋਲ ਕਾਰਾਂ ਕਿਹੋ ਜਿਹੀਆਂ ਹੁੰਦੀਆਂ ਯਾਰ, ਗੱਡੀਆਂ ਰੱਖਦੇ ਆ ਸਿਰਫ ਤੇ ਸਿਰਫ PB ਨੰਬਰ ਵਾਲੀਆਂ, 50 ਨੰਬਰ ਵਾਲੀਆਂ, ਪਹਿਲੇ ਨਾਂ ਦੀਆਂ ਕਾਰਾਂ। ਉਹ ਤੁਹਾਨੂੰ ਅੱਗੇ ਨੂੰ ਥੋੜਾ ਵਿਖਾ ਦੂਗਾ, ਜਿਵੇਂ scorpio ਵੇਖੋ ਖੜੀ ਹੋਈ ਆ, ਟਾਇਰ ਲਾਏ ਲੱਗੇ ਹੋਏ ਆ, ਬਹੁਤ ਯਾਰ ਨਵੀਂ ਨਕੋਰ ਕਾਰ ਆ। ਛੋਟੇ ਮੁੱਲ ਦੀਆਂ ਕਾਰਾਂ ਵੀ ਇਹਨਾਂ ਕੋਲ ਹੁੰਦੀਆਂ, ਜਿਵੇਂ ਤੁਸੀਂ ਆ alto ਵੇਖੀਆਂ, alto ਵੀ ਹੁੰਦੀ ਆ। ਥੋੜਾ ਹੋਰ ਅੱਗੇ ਆ ਜਾਓ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਇਹ ਗੱਡੀਆਂ ਦੇ ਸ਼ੌਂਕੀ ਆਗੇ, ਇਹ ਗੱਡੀਆਂ ਚੱਕਦੇ ਹੀ ਉਹ ਯਾਰ ਜਿਹੜੀ ਯਾਰ ਚੱਲੀ ਵੀ ਘੱਟ ਹੋਵੇ, ਨਾ ਪਹਿਲੇ ਹੋਵੇ, ਤੇ ਐ ਯਾਰ ਖੜੀ ਗੱਡੀ ਤੇ ਪਤਾ ਲੱਗੇ ਵੀ ਹਾਂ ਸਾਂਭ ਕੇ ਰੱਖੀਏ ਗੱਡੀ। ਥੋੜਾ ਜਿਹਾ ਹੋਰ ਆਪਾਂ ਅੱਗੇ ਨੂੰ ਆ ਜਾਂਗੇ, ਕਾਫੀ ਜ਼ਿਆਦਾ ਗੱਡੀਆਂ ਦਾ ਸਟਾਕ ਹੁੰਦਾ ਇਹਨਾਂ ਕੋਲੇ। ਚਾਹੇ ਤੁਸੀਂ ਗੱਡੀ ਲੈਣੀ ਹੈ scorpio, ਚਾਹੇ i20, ਚਾਹੇ ਤੁਹਾਡੀ ਜੋ ਵੀ ਪਸੰਦ ਆ, ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਆ ਜਿਵੇਂ ਅੱਗੇ ਤੁਸੀਂ ਗੱਡੀ ਵੇਖ ਰਹੇ ਹੋ, MG ਵਾਲਿਆਂ ਦੀ ਖੜੀ ਹੋਈ ਗੱਡੀ ਹੈਕਟਰ, ਆ ਵੀ ਗੱਡੀ ਕਹਿ ਸਕਦੇ ਵੀ ਹਰੇਕ ਸ਼ੋਰੂਮ ਤੇ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ, ਪਰ ਤੁਹਾਨੂੰ ਇੱਥੇ ਮਿਲ ਜੂਗੀ, ਕਿਉਂਕਿ ਇਹ ਰੱਖਦੇ ਆ ਗੱਡੀਆਂ ਹਰੇਕ ਤਰ੍ਹਾਂ ਦੀਆਂ, ਬਹੁਤ ਸੋਹਣੀਆਂ ਸੋਹਣੀਆਂ ਕਾਰਾਂ, ਘੈਂਟ ਘੈਂਟ ਕਾਰਾਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਘੱਟੋ ਘੱਟ 50 ਤੋਂ ਲੈ ਕੇ 60 ਗੱਡੀਆਂ ਸਟਾਕ, ਕੱਲੀ ਕੱਲੀ ਕਾਰ ਦੇਖਣ ਵਾਲੀ ਹੋਊਗੀ। ਤੇ ਆਜੋ ਫਿਰ ਹੁਣ ਆਪਾਂ ਜਾ ਕੇ ਅੰਦਰ ਦੀਪਕ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰੇ ਕਾਰਾਂ ਦਾ ਸਟਾਕ ਚੈੱਕ ਕਰਾਵਾਂਗੇ, ਨਾਲੇ ਦੱਸਾਂਗੇ ਲੋਨ ਬਾਰੇ। ਦੋਸਤੋ ਆਜੋ ਹੁਣ ਜਾ ਕੇ ਆਪਾਂ ਦੀਪਕ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕੀ ਕੀ ਰੇਟ ਆ ਗੱਡੀਆਂ ਦੇ, ਕੀ ਕੀ ਲੋਨ ਆਪਾਂ ਨੂੰ ਕਰਕੇ ਦੇਣਗੇ। ਹੋਰ ਦੀਪਕ ਬਾਈ, ਕੀ ਹਾਲ ਚਾਲ ਨੇ ਜੀ?
ਆਓ ਜੀ ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਜੀ?
ਠੀਕ ਹੈ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਵੀਰਾਂ ਨੂੰ ਤੇ ਰਾਮ ਰਾਮ, ਤੇ ਸਵਾਗਤ ਕਰਦੇ ਆ ਆਪਣੀ ਵੀਡੀਓ ਦੇ ਉੱਪਰ ਜੀ।
ਤੇ ਬਿਲਕੁਲ
ਹਾਂਜੀ
ਬਿਲਕੁਲ ਆਪਣੀ ਕਾਰਾਂ ਏਡੀਆਂ ਸਾਫ਼ ਸੀ ਗੱਡੀਆਂ ਦੇਖ ਕੇ ਮੈਨੂੰ ਆਪਣੇ ਸਵਾਦ ਹੈਗਾ, ਟਾਇਰ ਲਾਏ ਲੱਗੇ ਆ ਯਾਰ, ਜਮਾਂ ਨਵੇਂ ਵਰਗੇ ਕਾਰਾਂ ਹੁੰਦੀਆਂ ਆਪਣੇ ਕੋਲ ਇੱਥੇ ਨਾ ਵੀਰੇ।
ਵੀਰੇ, ਬਿਲਕੁਲ ਤੋਹਫੇ ਪੀਸ ਦੇ ਦੇਣੇ ਆਪਣੇ ਵੀਰਾਂ ਨੂੰ ਅੱਜ।
ਠੀਕ ਹੈ।
ਤੇ ਕਾਫੀ ਗੱਲ ਚੱਲ ਰਹੀ ਆ ਮਾਰਕੀਟ ਦੇ ਵਿੱਚ ਕਿ GST ਘਟ ਗਿਆ, ਤੇ ਤੁਹਾਨੂੰ ਪਤਾ ਹੀ ਆ ਸਾਡੇ ਕੋਲ ਤਾਂ ਹਮੇਸ਼ਾ GST ਘੱਟ ਹੀ ਰਹਿੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਕਾਰਨ ਕੀ ਆ, ਮਾਰਕੀਟ ਦੇ ਨਾਲੋਂ ਰੇਟ ਪਹਿਲਾਂ ਹੀ ਜੈਨੂਅਨ ਹੁੰਦੇ ਸਾਡੇ, ਔਰ ਜਿੱਥੋਂ ਮਰਜ਼ੀ ਬੰਦਾ ਟਰਾਈ ਕਰਿਆ ਜਾਵੇ, ਰੇਟ ਵੱਲੋਂ ਔਰ ਚੀਜ਼ ਵੱਲੋਂ ਦੋਨਾਂ ਵੱਲੋਂ ਰੇਟਾਂ ਦੇ ਵਿੱਚ ਗਰੰਟੀ ਮਿਲ ਜੂਗੀ ਆਪਣੀ।
ਠੀਕ ਹੈ। ਠੀਕ ਹੈ।
ਠੀਕ ਹੈ, ਜੋ ਗੱਲ ਕਹਿ ਦੀ ਚੀਜ਼ ਦੀ ਫੁੱਲ ਗਰੰਟੀ ਕਾਰ ਦੀ ਦੇ ਦਾਂਗੇ ਆਪਾਂ, ਜਿੱਦਾਂ ਦੀ ਗਰੰਟੀ ਵਾਰੰਟੀ ਕਹਿਣਗੇ।
ਹੂੰ ਹੂੰ ਤਾਂ ਪੁੱਛਦਾ ਹੁੰਦਾ ਆਪਣੇ ਲੋਨ ਵਗੈਰਾ ਕੀ ਪ੍ਰੋਸੈਸ ਹੈ ਇੱਥੇ ਦੀ ਕੋਈ?
ਹਾਂਜੀ ਬਿਲਕੁਲ ਵੀਰੇ, ਬਿਲਕੁਲ ਲੋਨ ਵੀ ਆਪਣੇ ਕੋਲ ਅਵੇਲੇਬਲ ਆ। ਜਸਟ ਡਾਊਨ ਪੇਮੈਂਟ 20-30% ਕਰਕੇ ਹੀ ਆਪਣੇ ਕੋਲ ਡਾਊਨ ਪੇਮੈਂਟ ਕਰਕੇ ਤੁਸੀਂ ਕਾਰ ਲੈ ਕੇ ਜਾ ਸਕਦੇ ਹੋ।
ਠੀਕ ਹੈ। ਹੂੰ ਠੀਕ।
ਇਸ ਤੋਂ ਇਲਾਵਾ ਲੋਕੇਸ਼ਨ ਕਾਫੀ ਵੀਰ ਜਿੱਦਾਂ ਪੁੱਛ ਦਿੰਦੇ ਆਪਾਂ ਨੂੰ, ਕਾਲ ਕਰਕੇ ਪੁੱਛਦੇ ਵੀਰੇ ਕਿਹੜੀ ਜਗ੍ਹਾ ਤੇ ਹੈਗੇ ਆ, ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਹੋ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਆਪਣਾ ਬਾਈ ਜੀ ਤਲਵੰਡੀ ਭਾਈ ਸ਼ਹਿਰ ਆ, ਬਬਲੂ ਕਾਰ ਵਰਲਡ ਆ, ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਸ਼ੋਰੂਮ ਆ।
ਹੂੰ ਠੀਕ ਹੈ।
ਜਿਹੜੇ ਆਪਣੇ ਵੀਰ ਮੰਨ ਲਓ ਫਰੀਦਕੋਟ ਵਾਲੀ ਸਾਈਡ ਤੋਂ ਆ ਰਹੇ ਆ ਤੇ ਤੁਸੀਂ ਆਣਾ ਜੀ ਮੇਨ ਤਲਵੰਡੀ ਭਾਈ, ਜਾਂ ਮੋਗੇ ਵਾਲੀ ਸਾਈਡ ਤੋਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਹੇ ਆ, ਲੁਧਿਆਣੇ ਤੋਂ ਆਣਾ ਮੋਗਾ, ਜਾਂ ਜਲੰਧਰ ਵਾਲੀ ਸਾਈਡ ਤੋਂ ਆਣਾ, ਜਲੰਧਰ ਤੋਂ ਵੀ ਮੋਗਾ, ਤੇ ਮੋਗੇ ਤੋਂ 15 ਮਿੰਟ ਦਾ ਰਸਤਾ ਜੀ ਤਲਵੰਡੀ ਭਾਈ ਸ਼ਹਿਰ, ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਆਪਣਾ ਸ਼ੋਰੂਮ ਆ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਲੋਕੇਸ਼ਨ ਗੂਗਲ ਦੇ ਉੱਪਰ ਵੀ ਸਰਚ ਕਰਕੇ ਪਹੁੰਚ ਸਕਦੇ ਹੋ। ਤਾਂ ਜਿਹੜੇ ਵੀਰ ਆਪਣੇ ਵੀਰ ਬਠਿੰਡੇ ਵਾਲੀ ਸਾਈਡ ਤੋਂ ਆ ਰਹੇ, ਬਠਿੰਡੇ ਤੋਂ ਬਾਈ ਜੀ ਤੁਸੀਂ ਆਣਾ ਜੀ ਫਰੀਦਕੋਟ, ਤੇ ਫਰੀਦਕੋਟ ਦੇ ਨਾਲ 15 ਮਿੰਟ ਦਾ ਰਸਤਾ ਤਲਵੰਡੀ ਭਾਈ ਹਾਈਵੇ ਰੋਡ ਦੇ ਸ਼ੋਰੂਮ ਦੇ ਉੱਪਰ ਹੀ ਆਪਣਾ ਸ਼ੋਰੂਮ ਹੈ ਜੀ, ਹਾਈਵੇ ਰੋਡ ਤੇ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਆਫਰਾਂ ਖੁੱਲੀਆਂ, ਗੱਡੀਆਂ ਤੁਹਾਨੂੰ ਵਿਖਾਉਣੀਆਂ ਆਪਾਂ ਐਂ ਵਧੀਆ ਸਾਫ ਸੁਥਰੀਆਂ, ਟਾਇਰ ਲਾਈਵ ਲਿਖਿਆ ਨੇ, ਕੋਈ 40,000 ਚੱਲੀ ਹੋਊ, ਕੋਈ 10,000 ਚੱਲੀ ਹੋਊ, ਕੋਈ 20,000 ਚੱਲੀ ਹੋਊ। ਇੱਥੇ ਤੁਹਾਨੂੰ ਇਦਾਂ ਦੀਆਂ ਕਾਰਾਂ ਮਿਲਣਗੀਆਂ ਬਬਲੂ ਕਾਰ ਵਰਲਡ ਤਲਵੰਡੀ ਭਾਈ ਤੇ। ਤੇ ਅੱਜ ਫਿਰ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ, ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ।
ਬਿਲਕੁਲ, ਤੇ ਰੇਟ ਆਪਾਂ ਚੈਲੰਜਿੰਗ ਪ੍ਰਾਈਸ ਦੇਣੇ ਐਤਕੀ।
ਠੀਕ ਹੈ। ਲੈ ਵੀ ਦੋਸਤੋ, ਅੱਜ ਰੇਟਾਂ ਦੇ ਪੜਾਕੇ ਹੀ ਪਾਉਣੇ ਆ, ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਕਹਿ ਸਕਦੇ ਆ ਵੀ ਰੇਟ ਤੁਹਾਨੂੰ ਸਾਰੇ ਦਿੰਦੇ ਆ, ਪਰ ਜਿਹੜੇ ਇੱਥੇ ਦੇਣਗੇ ਉਹ ਅੱਜ ਵੱਖਰੇ ਹੋਣਗੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਘਰ ਬੈਠ ਕੇ ਆਪਣੇ ਵੀਰ ਕਈ ਤਾਂ ਟਰਾਈ ਮਾਰਦੇ, ਮਾਰਕੀਟ ਜਾ ਕੇ ਟਰਾਈ ਮਾਰਦੇ ਆ।
ਹੂੰ
ਬਾਈ ਜੀ ਤੁਸੀਂ ਜਿੱਥੇ ਮਰਜ਼ੀ ਟਰਾਈ ਕਰੋ ਚਾਹੇ ਨਾ ਕਰੋ, ਡਾਇਰੈਕਟ ਸਾਡੇ ਕੋਲ ਪਹੁੰਚੋ।
ਹੂੰ ਹੂੰ
ਜਿੱਦਾਂ ਦਾ ਆਪਣਾ ਵੀਰ ਕੋਈ ਗਰੰਟੀ ਵਾਰੰਟੀ ਆਫਰ ਚਾਹੁੰਦਾ, ਹਰ ਤਰ੍ਹਾਂ ਦਾ ਮਿਲੂਗਾ। ਠੀਕ ਹੈ, ਤਾਂ ਰੇਟ ਵੱਲੋਂ ਤਾਂ ਚੀਜ਼ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਕਿਸੇ ਨਾਲ ਕਰਦੇ ਕਿ ਰੇਟ ਵਧਾ ਕੇ ਰੱਖ ਲਈਏ ਫਿਰ ਘਟਾ ਲਾਂਗੇ, ਬੰਦਾ ਰੇਟ ਲਾਊਗਾ।
ਠੀਕ ਹੈ। ਹੂੰ ਹੂੰ ਬਿਲਕੁਲ ਬਿਲਕੁਲ। ਹਾਂ। ਹੂੰ
ਰੇਟ ਪਹਿਲਾਂ ਹੀ ਖਿੱਚਵੇਂ ਲਾਏ ਹੁੰਦੇ ਕਿ ਆਪਣਾ ਵੀਰ ਆਵੇ, ਅਗਲੇ ਨੂੰ ਕਾਰ ਪਸੰਦ, ਨਾਲ ਦੀ ਨਾਲ ਪੇਮੈਂਟ ਕਰਕੇ ਕਾਰ ਡਨ।
ਹੂੰ
ਤੇ ਲੋਨ ਫੈਸਿਲਿਟੀ ਤੁਹਾਨੂੰ ਪਤਾ ਹੀ ਆ, ਪ੍ਰੋਫਾਈਲ ਵਧੀਆ, 2 ਘੰਟੇ ਦੇ ਵਿੱਚ ਵਿੱਚ ਲੋਨ ਅਪਰੂਵਲ ਕਰਾ ਦੇਣਾ ਅਗਰ 725 ਸਿਬਲ ਉੱਪਰ ਹੈਗਾ ਤਾਂ।
ਠੀਕ ਹੈ। ਹੂੰ ਬਿਲਕੁਲ। ਠੀਕ ਹੈ।
ਬੈਸਟ ਪ੍ਰੋਫਾਈਲ ਹੋਵੇ, ਔਨ the spot delivery, ਕੋਈ ਟੈਨਸ਼ਨ ਨਹੀਂ, ਸਾਰਾ ਕੰਮ ਇੱਥੇ, ਆਰਸੀ ਟ੍ਰਾਂਸਫਰ, ਇੰਸ਼ੋਰੈਂਸ ਸਭ ਕੁਝ ਇੱਥੇ ਮਿਲੂ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਬਸ ਕਹਿੰਦਾ ਤੁਸੀਂ ਇੱਕ ਦਿਨ 'ਚ ਗੱਡੀ ਲੈ ਕੇ ਜਾ ਸਕਦੇ ਹੋ।
ਹਾਂਜੀ ਬਿਲਕੁਲ
ਲੈ ਦੋਸਤੋ, ਬਰੀਜ਼ਾ ਲੈ ਕੇ ਆ ਗਏ ਆਪਾਂ, ਛੋਟੇ ਮੁੱਲ ਦੀ ਆ ਤੇ ਗੱਡੀ ਬਿਲਕੁਲ ਸਾਫ਼ ਆ, ਟਾਇਰ ਨਵੇਂ ਵਰਗੇ ਆ। ਬਾਕੀ ਆਪਾਂ ਲੈਣੇ ਹੁਣ ਦੀਪਕ ਬਾਈ ਦੀ ਜਾਣਕਾਰੀ ਵੀ ਦੱਸੋ।
ਬਾਈ ਜੀ, ਇਹ ਹੈਗੀ ਹੈ 2018 ਮਾਡਲ ਤੇ ਵੀਰ ਕਹਿੰਦੇ ਘੱਟ ਚੱਲੀ ਤੇ ਘੱਟ ਬਜਟ ਦੇ ਵਿੱਚ ਕਾਰ ਲੈ ਆਓ।
ਠੀਕ ਆ। ਹੂੰ ਹੂੰ ਠੀਕ ਹੈ।
ਬਹੁਤ ਸੋਹਣੀ ਕਾਰ ਲੈ ਕੇ ਆਏ ਆ।
ਹੂੰ ਹੂੰ
ਇੰਟੀਰੀਅਰ ਦੀ ਚੈੱਕ ਕਰ ਲਓ, ਸੀਟ ਕਵਰ ਬਹੁਤ ਟੌਪ ਕੁਆਲਿਟੀ ਦੇ, ਫੁੱਲ ਇੰਸ਼ੋਰੈਂਸ ਆ ਜੀ।
ਠੀਕ ਹੈ। ਹੂੰ ਹੂੰ
ਠੀਕ ਹੈ, ਤੇ ਬਿਲਕੁਲ ਜੈਨੂਇਨ ਟਾਇਰ ਨਵੇਂ, ਬਿਲਕੁਲ ਨਵੇਂ।
ਠੀਕ ਹੈ।
ਤੇ ਆਓ ਚੈੱਕ ਕਰਾਈਏ ਆਪਾਂ ਇੰਜਨ ਦੀ ਕੰਡੀਸ਼ਨ ਆਪਣੇ ਵੀਰਾਂ ਨੂੰ।
ਹੂੰ ਹੂੰ
ਟੋਟਲੀ ਸੀਲਡ ਬਾਈ ਜੀ, ਜੇ ਕਿਸੇ ਨਟ ਨੂੰ ਵੀ ਚਾਬੀ ਲੱਗੀ ਹੋਵੇ ਫਰੰਟ ਤੋਂ, ਕਾਰ ਵਾਪਸ, ਪੈਸੇ ਵਾਪਸ।
ਹੂੰ ਹੂੰ ਠੀਕ ਹੈ। ਹੂੰ
ਸਾਰੇ ਸ਼ੀਸ਼ੇ ਤੱਕ ਕਾਰ ਦੇ ਨਾਲ ਦੇ ਆ। ਤੇ ਰੇਟ ਆਪਾਂ ਵੀਰਾਂ ਨੂੰ ਛੋਟਾ ਜਿਹਾ ਦੇ ਦਈਏ ਕਿ ਦੋ ਗੱਲਾਂ 'ਚ ਦੇ ਦਈਏ?
ਠੀਕ ਹੈ। ਬਸ ਮੈਂ ਨਾ ਵੀ ਰੇਟ ਇਹੋ ਜਿਹਾ ਹੋਵੇ ਬੰਦਾ ਆਖੇ ਯਾਰ ਵੀ ਠੀਕ ਆ, ਹੈਗੀ ਗੱਲਬਾਤ।
ਬਸ ਠੀਕ ਹੈ ਜੀ, ਛੋਟਾ ਜਿਹਾ ਆਪਾਂ ਰੇਟ ਦੇ ਦਿੰਨੇ ਬਾਈ ਉਹਨਾਂ ਨੂੰ।
ਹੂੰ ਹੂੰ
2018 ਮਾਡਲ ਆ ਜੀ, VDI optional ਆ ਇਹ, ਡਬਲ ਏਅਰ ਬੈਗ ਵਾਲੀ, ਅਲੋਏ ZDI model ਦੇ ਲੱਗੇ ਹੋਏ ਆ, ਫੁੱਲ ਇੰਸ਼ੋਰੈਂਸ ਆ, ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਕਾਰ ਦੇ ਦਾਂਗੇ ਸਿਰਫ 6,90,000 ਰੁਪਏ ਦੀ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ
ਤੇ ਬਾਰਗੇਨਿੰਗ ਨਾ ਕਰਿਓ, ਆ ਕੇ ਕਾਰ ਚੈੱਕ ਕਰਿਓ।
ਠੀਕ ਹੈ ਜੀ। ਹੂੰ ਹੂੰ
ਤੋਹਫਾ ਪੀਸ ਜਿਹੜਾ ਲੈਣ ਆਊਗਾ ਨਾ ਬਾਈ, ਲੈ ਕੇ ਜਾਊਗਾ ਕਾਰ ਬਾਕੀ ਉਹ।
ਹੂੰ ਠੀਕ ਹੈ। ਲੈ ਵੀ ਦੋਸਤੋ, ਗੱਡੀ ਇਹ ਇਹੋ ਜਿਹੀ ਆ ਕਿ ਰੇਟ ਬਹੁਤ ਸੋਹਣਾ ਰੱਖਿਆ ਹੋਇਆ ਇਹਦਾ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਆਪਣੀ ਆਹ ਕਾਰ ਆ ਗਈ ਆ, ਇਹ ਵੀ ਥੋੜੇ ਬਜਟ ਦੀ ਕਾਰ ਹੈ ਵੀ, ਬਾਕੀ ਆਪਾਂ ਲੈਣੇ ਆ ਹੁਣ ਬਾਈ।
ਥੋੜੇ ਬਜਟ ਦੇ ਵਿੱਚ ਤੇ ਪਹਿਲੇ ਨਾਮ ਤੇ ਕਾਰ।
ਠੀਕ ਹੈ।
ਠੀਕ ਹੈ, ਲੁਧਿਆਣਾ ਨੰਬਰ ਆ ਜੀ, 2068 ਨੰਬਰ ਆ ਤੇ ਬਹੁਤ ਸੋਹਣੀ ਕਾਰ, ਇੰਜਨ ਦੀ, ਗੇਅਰ ਦੀ ਬਿਲਕੁਲ ਤੋਹਫਾ ਪੀਸ ਆ।
ਹੂੰ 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 ਠੀਕ ਹੈ। ਹੂੰ ਹੂੰ
ਛੋਟੇ ਰੇਟ ਦੇ ਵਿੱਚ 2013 ਮਾਡਲ, 13 ਦੇ ਵੀ 12ਵੇਂ ਮਹੀਨੇ ਦੀ ਕਾਰ, ਕਾਰ ਦੇ ਦਾਂਗੇ ਸਿਰਫ 3.25 ਲੱਖ ਰੁਪਏ ਦੀ।
ਠੀਕ ਹੈ। ਲੈ ਵੀ ਦੋਸਤੋ, ਸਿਰਫ ਸਿਰਫ 3.25 ਲੱਖ ਦੀ ਤੁਸੀਂ ਆਹ ਗੱਡੀ ਲੈ ਕੇ ਜਾ ਸਕਦੇ ਹੋ।
ਤੇ ਲੋਨ ਕਰਾਉਣਾ ਹੋਊਗਾ ਭਾਵੇਂ 2 ਲੱਖ ਰੁਪਏ ਦਾ ਲੋਨ ਕਰਵਾ ਲਿਓ, 1.25 ਲੱਖ ਰੁਪਏ ਡਾਊਨ ਪੇਮੈਂਟ ਲੈ ਆਇਓ, ਬਾਕੀ ਕਰਾ ਦਾਂਗੇ ਲੋਨ।
ਠੀਕ ਹੈ। ਹੂੰ ਲੈ ਵੀ ਦੋਸਤੋ, 1.25 ਲੱਖ ਲਿਆਓ ਤੇ ਆਹ ਤੁਸੀਂ ਲੈ ਕੇ ਜਾ ਸਕਦੇ ਹੋ ਟਰੈਨੋ।
ਟਾਇਰ ਨਵੇਂ, ਕੰਪਨੀ ਦੇ ਅਲੋਏ ਵੀਲ ਚੈੱਕ ਕਰ ਸਕਦੇ ਹੋ, ਤੋਹਫਾ ਪੀਸ ਆ, ਇੰਟੀਰੀਅਰ ਤੇ ਸੀਟ ਕਵਰ ਵਗੈਰਾ ਵੀ ਸਭ ਕੁਝ ਲੱਗਿਆ ਹੋਇਆ ਜੀ।
ਹੂੰ ਠੀਕ ਹੈ। ਹੂੰ ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਆਹ ਲੈ ਕੇ ਆ ਗਏ ਆ, ਨੰਬਰ ਬਹੁਤ ਸੋਹਣਾ 6060 ਵੈਨਿਊ। ਬਾਕੀ ਆਪਾਂ ਲੈਣੇ।
ਕਾਰ ਵੀ ਚੱਲੀ ਸਿਰਫ 29,000 ਕਿਲੋਮੀਟਰ,
ਠੀਕ ਹੈ ਜੀ। ਲੈ ਦੋਸਤੋ, ਲੈਸ ਡਰਿਵਨ 29,000।
ਲੈਸ ਡਰਿਵਨ, ਨਾਲ ਦੇ ਟਾਇਰ, 2021 ਮਾਡਲ, ਪਹਿਲੇ ਨਾਮ ਤੇ, ਐਂਡਰੋਇਡ ਪਲੇਅਰ ਲੱਗਾ ਹੋਇਆ, ਆਪਣੇ ਵੀਰ ਨੇ ਲਗਵਾਇਆ ਹੋਇਆ, ਪੇਡ ਨੰਬਰ ਆ, ਇਹ ਵੀ ਨਾਲ ਹੀ ਮਿਲ ਜਾਣਾ ਜੀ।
ਹੂੰ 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 ਠੀਕ ਹੈ। ਹੂੰ ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਕਈ ਬੰਦੇ ਕਹਿੰਦੇ ਰਿਟੇਨ ਕਰਨਾ, ਆਪਾਂ ਨਾਲ ਹੀ ਲਿਆ, ਨਾਲ ਹੀ ਦੇ ਦੇਣਾ।
ਹੂੰ ਹੂੰ ਜਿਵੇਂ ਆਇਆ ਉਵੇਂ ਦੇ ਦੇਣਾ ਵਾ।
ਹਾਂਜੀ ਹਾਂਜੀ ਹਾਂਜੀ, 2021 ਮਾਡਲ ਆ, ਕਾਰ ਸਿਰਫ ਦੇ ਦੇਣੀ ਆਪਾਂ 6.25 ਲੱਖ ਰੁਪਏ ਦੀ ਇਹ।
ਠੀਕ ਹੈ। ਰੇਟ ਵਗੈਰਾ? ਠੀਕ ਹੈ ਜੀ।
ਡਾਊਨ ਪੇਮੈਂਟ ਲਿਓ 1.25 ਲੱਖ ਰੁਪਏ, ਬਾਕੀ ਕਰਾ ਦੇਣਾ ਲੋਨ।
ਲੈ ਵੀ ਦੋਸਤੋ, 1.25 ਲੱਖ ਲਿਆਓ ਤੇ ਆਹ ਤੁਸੀਂ ਲੈ ਕੇ ਜਾ ਸਕਦੇ ਹੋ, ਨੰਬਰ ਵੀ ਤੁਹਾਨੂੰ ਦਿੱਤਾ।
ਹਾਂਜੀ
ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਆਹ ਲੈ ਕੇ ਆ ਗਏ ਆ ਕਾਲੀ ਨਾਗਣੀ। ਵੇਖੋ ਤੁਸੀਂ ਯਾਰ, ਇੰਨੀ ਸਾਫ਼ ਪਈ ਆ ਇਹ, ਘੈਂਟ ਆ ਪੂਰੀ। ਬਾਕੀ ਲੈਣੇ ਆ ਜਾਣਕਾਰੀ ਆਪਾਂ ਦੀਪਕ ਬਾਈ ਤੋਂ।
ਬਾਈ ਜੀ, 2023 ਮਾਡਲ ਦੇ ਵਿੱਚ ਪਹਿਲਾਂ ਤਾਂ ਚੈੱਕ ਕਰ ਸਕਦੇ ਹੋ ਜੀ, ਪਿਓਰ ਵਿਜ਼ਨ ਲਿਖਿਆ ਹੋਇਆ, ਮਤਲਬ ਲਾਈਟਾਂ ਜੀ।
ਠੀਕ ਹੈ। ਹੂੰ ਹੂੰ
ਮੈਂ ਬਹੁਤ ਟੌਪ ਕੁਆਲਿਟੀ ਦੀ ਕਾਰ, ਟੌਪ ਮਾਡਲ ਦੇ ਵਿੱਚ RXZ push button start ਵਾਲੀ ਆ, ਪਹਿਲੇ ਨਾਮ ਤੇ ਆ, 23 ਮਾਡਲ ਆ, ਕੰਪਨੀ ਦੇ ਅਲੋਏ ਆ, ਟਾਇਰ ਵੀ ਨਾਲ ਦੇ ਹਜੇ ਤੱਕ, ਕਿਉਂਕਿ ਕਾਰ ਚੱਲੀ ਸਿਰਫ 23-24 ਹਜ਼ਾਰ ਕਿਲੋਮੀਟਰ।
ਠੀਕ ਹੈ। ਹੂੰ ਹੂੰ ਠੀਕ ਹੈ। ਲੈ ਦੋਸਤੋ, ਆਪਾਂ ਇਹਦਾ ਇੰਟੀਰੀਅਰ ਵੀ ਚੈੱਕ ਕਰਾਵਾਂਗੇ, ਉਹਦਾ ਇੰਟੀਰੀਅਰ ਚੈੱਕ ਕਰਾਈਏ ਗੱਡੀ ਦਾ।
ਹਾਂਜੀ, ਇੰਟੀਰੀਅਰ ਚੈੱਕ ਕਰਾ ਦਿਓ ਆਪਣੇ ਵੀਰਾਂ ਨੂੰ, ਪੁਸ਼ ਬਟਨ ਵਗੈਰਾ, ਸਟੀਅਰਿੰਗ ਕੰਟਰੋਲ ਸਭ ਕੁਝ ਮਿਲਦਾ ਜੀ।
ਹੂੰ ਹੂੰ ਠੀਕ ਹੈ।
RXZ model ਆ ਇਹ।
ਹੂੰ ਹੂੰ ਲੈ ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰੋ, ਨੀਟ ਐਂਡ ਕਲੀਨ ਪਿਆ ਹੋਇਆ, ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂ, ਕੋਈ ਘਸਿਆ ਨਹੀਂ ਆ। ਵੇਖੋ ਤੁਸੀਂ, ਇਹ ਨਹੀਂ ਕਿ ਨਵੀਂ ਪਈ ਹੋਈ ਹੈ ਕਿਉਂਕਿ ਲੈਸਟਰ ਡਰਾਈਵਰ।
ਵੀਰੇ, ਹੈ ਹੀ 23 ਮਾਡਲ, ਨਵੀਂ ਤਾਂ ਕਾਰ ਆ ਜੀ ਸਾਰੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਪਹਿਲੇ ਨਾਮ ਤੇ ਕਾਰ ਆ ਤੇ ਇਹ ਆਪਾਂ ਆਪਣੇ ਵੀਰਾਂ ਨੂੰ ਕਾਰ ਦੇ ਦੇਣੀ ਹੈ 6,40,000 ਰੁਪਏ ਦੀ।
ਹੂੰ ਹੂੰ ਠੀਕ ਹੈ।
ਕਿਸੇ ਨੇ ਲੋਨ ਕਰਾਉਣਾ ਹੋਊਗਾ ਤਾਂ ਲੱਖ ਰੁਪਇਆ ਡਾਊਨ ਪੇਮੈਂਟ ਲੈ ਆਇਓ, ਪ੍ਰੋਫਾਈਲ ਵਧੀਆ ਹੋਊਗੀ ਤਾਂ 70-80 ਹਜ਼ਾਰ ਦੇ ਕੇ ਵੀ ਕਰਾ ਦਾਂਗੇ ਲੋਨ।
ਠੀਕ ਹੈ ਜੀ।
ਹਾਂਜੀ।
ਥੋੜੇ ਪੈਸੇ ਲਿਆਉਣੇ ਤੇ ਆਹ ਤੁਸੀਂ ਲੈ ਕੇ ਜਾ ਸਕਦੇ ਹੋ। ਆਫਰਾਂ ਬਾਈਆਂ ਅੱਜ ਦੇ ਦਿੱਤੀਆਂ ਹੋਈਆਂ। ਉਸ ਤੋਂ ਬਾਅਦ ਆਹ ਆ ਗਈ ਨਹੀਂ, ਉਹਦਾ ਟਾਇਰ ਲਾਈ ਚੈੱਕ ਕਰਾ ਦੇ, ਲੋ ਪ੍ਰੋਫਾਈਲ ਟਾਇਰ ਆ, ਨਵਿਆਂ ਵਰਗੇ ਜਮਾਂ, ਤੇ ਗੱਡੀ ਵੀ ਵਰਨਾ ਯਾਰ, ਤੇ ਉੱਤੋਂ ਸਨਰੂਫ ਵਾਲੀ ਆ। ਤੇ ਮੇਰੇ ਹਿਸਾਬ ਨਾਲ ਫੀਚਰ ਹੋਰ ਵੀ ਇਹ ਚ ਹੋਣਗੇ, ਲੈਣੇ ਆ ਬਾਈ ਤੋਂ ਜਾਣ।
ਫੀਚਰ ਵੀਰੇ ਸਭ ਤੋਂ top end SX optional, projector lamp ਪਹਿਲਾਂ ਤਾਂ ਚੈੱਕ ਕਰ ਲਓ, ਗ੍ਰਿਲ ਐਕਸਟਰਾ ਲੱਗੀ ਹੋਈ ਆ, ਅਲੋਏ ਟਾਇਰ ਐਕਸਟਰਾ ਲੋ ਪ੍ਰੋਫਾਈਲ ਦੇ 70-80 ਹਜ਼ਾਰ ਦਾ ਸੈੱਟ ਲੱਗਾ ਹੋਇਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਫਿਰ ਸੀਟਾਂ ਦੇ ਵਿੱਚ ਏਸੀ ਆ, ਵੈਂਟੀਲੇਟਡ ਸੀਟਾਂ ਵਾਲੀ ਆ, Push button, cruise control, sunroof, ventilated ਸੀਟਾਂ, ਸਭ ਕੁਝ ਮਿਲਦਾ, ਕ੍ਰੋਮ ਕਿੱਟ ਵਗੈਰਾ ਸਾਰਾ ਕੁਝ ਲੱਗਾ ਹੋਇਆ ਕਾਰ ਨੂੰ।
ਆ ਇਹਨੂੰ ਇੰਟੀਰੀਅਰ ਵੀ ਚੈੱਕ ਕਰਾ ਦਈਏ ਇਹਦਾ। ਠੀਕ ਹੈ ਜੀ। ਹੂੰ ਹੂੰ
ਤੇ ਰੇਟ ਵੀ ਛੋਟਾ ਜਿਹਾ ਦੇ ਦੇਣਾ ਆਪਾਂ ਵੀਰਾਂ ਨੂੰ, ਮੈਟਿੰਗ ਮੂਟਿੰਗ ਵੀ ਹੋਈ ਹੋਈ ਹੈ ਕਾਰ ਦੇ ਵਿੱਚ, ਤੇ ਸਿਰਫ 8,20,000 ਰੁਪਏ ਦੀ ਕਾਰ ਦੇ ਦੇਣੀ ਆ ਜੀ।
ਠੀਕ ਹੈ। ਹੂੰ ਹੂੰ
ਤੇ 6 ਲੱਖ ਰੁਪਏ ਦਾ ਕਰਵਾ ਦੇਣਾ ਲੋਨ, ਡਾਊਨ ਪੇਮੈਂਟ ਲੈ ਆਓ ਸਿਰਫ 2 ਤੋਂ 2.5 ਲੱਖ ਦੇ ਨੀਅਰ ਅਬਾਊਟ, ਬਾਕੀ ਕਰਾ ਦਾਂਗੇ ਲੋਨ ਵੀ।
ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, 2 ਤੋਂ 2.5 ਲੱਖ ਰੁਪਏ ਲਿਆਓ, ਵਰਨਾ ਲੈ ਜਾਓ, ਐ ਨਵੀਂ ਨਕੋਰ।
ਹਾਂਜੀ
ਲੈ ਵੀ ਦੋਸਤੋ, ਤੋਹਫਾ ਲਿਆਂਦਾ ਤੋਹਫਾ, ਸਕਾਰਪੀਓ ਦੇ ਇੰਨੀ ਘੱਟ ਚੱਲੀ ਕਿਤੇ ਨਹੀਂ ਮਿਲਣੀ ਤੁਹਾਨੂੰ, ਇੱਥੇ ਹੀ ਮਿਲੂਗੀ। ਬਾਕੀ ਆਪਾਂ ਹੁਣ ਲੈਨੇ ਆ ਬਾਈ ਤੋਂ ਜਾਣਕਾਰੀ ਬਈ, ਦੱਸੋ ਕਰਾਂ।
ਵੀਰੇ, ਤੁਸੀਂ ਤੋਹਫਾ ਕਹਿੰਦੇ, ਮੈਂ ਹੀਰਾ ਕਹੂੰਗਾ।
ਠੀਕ ਹੈ।
ਕਿਉਂ? ਸਰਪੰਚ ਸਾਹਿਬ ਤੋਂ ਕਾਰ ਲਈ ਆਪਾਂ ਤੇ ਕਾਰ ਬੰਪਰ ਟੂ ਬੰਪਰ ਓਰੀਜਨਲ ਆ।
ਠੀਕ ਹੈ। ਹੂੰ ਹੂੰ
ਤੇ ਆਪਣੇ ਵੀਰ ਕਹਿੰਦੇ ਨਾ ਘੱਟ ਚੱਲੀ ਲੈਣੀ ਆ, ਤੇ ਲੈਣੀ ਵੀ ਪੁਰਾਣੇ ਲੋਗੋ ਵਾਲੀ, ਵੱਡੇ ਇੰਜਨ ਵਾਲੀ, ਤੇ ਸਿਰਫ ਕਾਰ ਚੱਲੀ 41,000 ਕਿਲੋਮੀਟਰ।
ਹੂੰ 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 ਠੀਕ ਹੈ। ਠੀਕ ਹੈ। ਲੈ ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰ ਲਓ ਕਰਾਂ। ਹਾਂ।
Seat cover, matting, 7D mat, ਸਭ ਕੁਝ ਲੱਗਾ ਹੋਇਆ, alloy tyre, back camera, steering cover.
ਹੂੰ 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 ਠੀਕ ਹੈ। ਹੂੰ ਹੂੰ ਬੈਕ side ਤੋਂ ਵਿਖਾ ਦੀ। ਠੀਕ ਹੈ।
ਠੀਕ ਹੈ ਜੀ, ਤੋਹਫਾ ਪੀਸ ਆ, ਬੰਪਰ ਟੂ ਬੰਪਰ ਓਰੀਜਨਲ the guarantee.
ਹੂੰ ਹੂੰ
ਤੇ ਦੂਜੀ ਗੱਲ ਖਾਸ ਇਹ ਕਿ ਸਰਵਿਸ ਵੀ ਹੋ ਚੁੱਕੀ ਹੈ ਜੀ, ਪਰਸੋਂ ਸਰਵਿਸ ਹੋਈ ਹੈ ਕਾਰ ਦੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। ਹੂੰ ਹੂੰ
ਸਰਵਿਸ ਹੋਣ ਤੋਂ ਬਾਅਦ ਚ ਸਿਰਫ ਮਤਲਬ ਆਪਾਂ ਕੁਦਰਤੀ ਮਿਲ ਪਏ ਤੇ ਕਾਰ ਬਾਈ ਉਹਨਾਂ ਨੇ ਦੇਤੀ ਹੈ ਜੀ।
ਹੂੰ ਠੀਕ ਹੈ। ਹਾਂ,
ਸਿਰਫ 50 ਕਿਲੋਮੀਟਰ ਕਾਰ ਚੱਲੀ ਸਰਵਿਸ ਹੋਣ ਤੋਂ ਬਾਅਦ ਚ, ਤੇ ਫੁੱਲ ਇੰਸ਼ੋਰੈਂਸ ਆ ਕਾਰ ਦਾ, ਦੋਨੋਂ ਚਾਬੀਆਂ ਨਾਲ ਆ, 41,000 ਕਿਲੋਮੀਟਰ ਚੱਲੀ ਦੀ ਵੀ ਲਿਖ ਕੇ ਗਰੰਟੀ ਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
18 ਇੰਚੀ ਅਲੋਏ ਟਾਇਰ ਲੱਗ ਗਏ ਆ ਜੀ, ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਕਾਰ।
ਹੂੰ ਹੂੰ
ਤੇ ਪ੍ਰੋਜੈਕਟਰ ਲੈਂਪ ਚੈੱਕ ਕਰ ਸਕਦੇ ਹੋ। ਰੇਟ ਵੀ ਬਾਈ ਦੇ ਦਿੰਨੇ ਆ, ਛੋਟਾ ਜਿਹਾ ਰੇਟ ਹੀ ਦੇਵਾਂਗੇ ਆਪਣੇ ਵੀਰਾਂ ਨੂੰ ਕਿ ਜਿਹੜਾ ਆਵੇ ਤੇ ਬਸ ਲੈ ਕੇ ਜਾਵੇ, ਕੋਈ ਬੰਦਾ ਬਾਰਗੇਨਿੰਗ ਨਾ ਕਰੇ ਆ ਕੇ, ਹਨਾ।
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਫੁੱਲ ਇੰਸ਼ੋਰੈਂਸ, ਨਵੀਂ ਕਾਰ, 41,000 ਕਿਲੋਮੀਟਰ ਚੱਲੀ ਦੀ ਗਰੰਟੀ, 14.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਰੇਟ ਤੁਹਾਨੂੰ ਦੱਸਤਾ ਤੇ ਲੋਨ ਵਗੈਰਾ ਵੀ ਦੱਸ ਦਿਓ ਬਾਈ।
ਤੇ ਵੱਡੇ ਇੰਜਨ ਵਾਲੀ ਆ, ਲੋਨ ਵੀ ਕਰਵਾ ਲਓ ਵੀਰੇ, ਲੋਨ ਕਰਵਾ ਲਓ, 10 ਲੱਖ ਰੁਪਏ ਦਾ ਕਰਵਾ ਲਓ, 11 ਲੱਖ ਦਾ ਕਰਵਾ ਲਓ, ਐਲੀਜੀਬਿਲਟੀ ਹੋਣੀ ਚਾਹੀਦੀ ਹੈ ਜੀ, 11 ਲੱਖ ਤੱਕ ਲੋਨ ਵੀ ਹੁੰਦੀ ਹੈ।
ਹੂੰ ਠੀਕ ਹੈ। ਠੀਕ ਹੈ ਜੀ। ਲੈ ਦੋਸਤੋ, ਰੇਟ ਵੀ ਦੱਸਤਾ, ਗੱਡੀ ਤੁਹਾਨੂੰ ਵਿਖਾਤੀ ਹੈ ਯਾਰ। ਬਾਈ ਨੇ ਕਿਹਾ ਵੀ ਹੀਰੇ ਵਰਗੀ ਵਾਕਈ ਹੀ ਹੋਵੇ, ਕਿਉਂਕਿ ਨਵੀਂ ਪਈ ਹੈ ਚਾਰੇ ਪਾਸੇ।
ਹਾਂਜੀ, ਨਵੀਂ ਨਵੀਂ।
ਲੈ ਦੋਸਤੋ, ਜਦੋਂ ਮੈਂ ਆਇਆ ਨਾ, ਬਾਈਆਂ ਦਾ ਆਹ ਕਾਰ ਆਪਾਂ ਦੇ ਦੇਣੀ 65,000 ਚ, ਉਹ ਕਿਵੇਂ ਦੇ ਦੇਣੀ ਆ ਤੁਹਾਨੂੰ ਦੱਸਦੇ ਆ ਬਾਈ, ਦੱਸੋ ਕਰਾਂ ਮਾੜਾ ਜਿਹਾ।
ਇਹ ਬਾਈ 65,000 ਚ ਕਾਰ ਐਵੇਂ ਦੇ ਦੇਣੀ ਆ ਕਿ ਮਾਡਲ ਹੈਗੀ 2014, ਰਜਿਸਟਰਡ ਹੈਗੀ 2015 ਤੇ ਹੈਗੀ ਵੀ ਪਹਿਲੇ ਨਾਮ ਤੇ ਆ।
ਹੂੰ, ਠੀਕ ਹੈ, ਠੀਕ ਹੈ। ਹੂੰ ਹੂੰ
ਲਾਈਟ ਵਗੈਰਾ ਆਪਣੇ ਵੀਰ ਕਹਿਣਗੇ ਚੇਂਜ ਕਰਨੀ ਆ ਤਾਂ ਉਹ ਵੀ ਕਰਵਾ ਦਾਂਗੇ ਜੀ, ਇਹ ਵੀ ਆਫਰ ਦੇ ਦਾਂਗੇ।
ਹੂੰ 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 ਠੀਕ ਹੈ, ਠੀਕ ਹੈ ਜੀ।
ਠੀਕ ਹੈ, ਸਿੰਗਲ ਹੈਂਡ ਡਰਿਵਨ ਆ, ਮਤਲਬ ਪਾਰਟੀ ਦੇ ਘਰ ਖੜੀ ਰਹੀ ਹੈ ਕਾਰ ਐਕਚੁਅਲ ਦੇ ਵਿੱਚ ਨਾ ਇਹ, ਤੇ ਬਹੁਤ ਘੱਟ ਚੱਲੀ ਆ, ਸਿੰਗਲ ਹੈਂਡ ਡਰਿਵਨ ਆ।
ਹੂੰ ਹੂੰ, ਠੀਕ ਹੈ ਜੀ। ਹੂੰ ਹੂੰ ਹੂੰ
ਤੇ ਇਹ ਕਾਰ ਇਦਾਂ ਦੇ ਦੇਣੀ ਆਪਾਂ ਕਿ ਲੱਖ ਰੁਪਏ ਦਾ ਕਰਵਾ ਦਾਂਗੇ ਲੋਨ।
ਹੂੰ, ਠੀਕ ਹੈ।
ਠੀਕ ਹੈ, 65,000 ਰੁਪਏ ਡਾਊਨ ਪੇਮੈਂਟ ਲੈ ਆਇਓ, ਮਤਲਬ 1,65,000 ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ।
ਹੂੰ, ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਜਾਣਕਾਰੀ ਮੈਂ ਤੁਹਾਨੂੰ ਦੇਤੀ ਹੋਈ ਆ, ਥੋੜੇ ਪੈਸੇ ਤੁਸੀਂ ਲੈ ਕੇ ਆਉਣੇ ਆ ਬਸ, ਤੇ ਆਹ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂਜੀ,
ਲੈਸ ਡਰਾਈਵਨ ਆ, ਪੂਰੀ ਸਾਫ਼ ਸਫਾਈ।
ਪਹਿਲੇ ਨਾਂ ਤੇ 14 ਮਾਡਲ, ਰਜਿਸਟਰਡ 15 ਤੇ 2030 ਤੱਕ ਵੈਲਿਡ ਆ।
ਠੀਕ ਹੈ।
ਨਹੀਂ ਤਾਂ ਆਮ ਬੰਦੇ ਕੀ ਕਹਿੰਦੇ ਆ, 2010 ਮਾਡਲ ਕਾਰ, 11 ਮਾਡਲ ਕਾਰ ਵੈਲਿਡ।
ਹੂੰ ਹੂੰ
ਇਹ ਬਾਈ ਜੀ ਓਰੀਜਨਲ ਵੈਲਿਡ ਆ, ਉਸ ਤੋਂ ਬਾਅਦ ਚ ਫੇਰ 5 ਸਾਲ ਐਕਸਟੈਂਡ ਕਰਾ ਸਕਦੇ ਆ।
ਹੂੰ,
ਸਿਰਫ 1,65,000 ਦੀ ਕਾਰ ਦੇ ਦਾਂਗੇ।
ਠੀਕ ਹੈ। ਆ ਜਾਓ ਤੇ ਫਿਰ ਲੈ ਜਾਓ। ਮੈਂ ਵੀ ਦੋਸਤੋ ਆਹ ਲੈ ਕੇ ਆ ਗਏ ਆਪਾਂ ਤੋਹਫਾ ਕਹਿ ਲਓ, ਜਿਵੇਂ ਬਾਈ ਕਹਿੰਦਾ ਮੈਂ ਤਾਂ ਹੀਰਾ ਕਹੂੰਗਾ, ਚਲੋ ਮੈਂ ਵੀ ਹੁਣ ਹੀਰਾ ਹੀ ਕਹਿ ਦੇਣਾ ਕਿਉਂਕਿ ਗੱਡੀ ਇੰਨੀ ਸਾਫ਼ ਆ ਯਾਰ ਇਹ। ਬਾਕੀ ਬਈ ਦੱਸਿਓ ਕਰਾ ਮਾੜਾ ਜਿਹਾ।
ਬਾਈ ਜੀ, ਮਾਡਲ 2022 ਆ, ਪਹਿਲੇ ਨਾਮ ਤੇ।
ਹੂੰ,
ਪਹਿਲਾਂ ਲੋਇਟਰ ਚੈੱਕ ਕਰ ਦੋ, ਨਵਾਂ ਸੈੱਟ ਲਵਾਤਾ ਆਪਾਂ, ਨਵਾਂ, ਬਿਲਕੁਲ ਨਵਾਂ, ਲੋਏ ਵੀ ਨਵੇਂ, ਟਾਇਰ ਵੀ ਨਵੇਂ।
ਨਵਾਂ ਹੀ ਚੜਾਤਾ।
ਠੀਕ ਹੈ, ਪਹਿਲੇ ਨਾਮ ਤੇ ਆ।
ਠੀਕ ਹੈ ਜੀ।
ਤੇ ਆਓ ਕਰੀਏ ਇੰਟੀਰੀਅਰ ਦੀ ਚੈੱਕ ਆਪਾਂ, ਕਿਉਂਕਿ ਕਾਰ ਜਸਟ ਅਜੇ ਆਈ ਆ, ਰੈਡੀ ਲੜਕੇ ਕਰ ਰਹੇ ਆ ਜੀ।
ਹੂੰ ਹੂੰ, ਠੀਕ ਹੈ। ਹੂੰ ਹੂੰ,
Android player, back camera, steering control, cruise control ਵੀ ਲੱਗਾ ਹੋਇਆ, ਮਤਲਬ ਪੈਰ ਤੋਂ ਰੇਸ ਚੱਕ ਕੇ ਸਟੀਅਰਿੰਗ ਤੇ ਸੈੱਟ ਕਰ ਸਕਦੇ ਹੋ।
ਠੀਕ ਹੈ। ਹੂੰ ਹੂੰ, ਠੀਕ ਹੈ ਜੀ।
ਸੀਟ ਐਡਜਸਟੇਬਲ ਮਿਲਦੀ ਆ ਆਪਾਂ ਨੂੰ। ਪਹਿਲੇ ਨਾਮ ਤੇ ਆ, ਫੁੱਲ ਇੰਸ਼ੋਰੈਂਸ ਆ, ਦੋਨੋਂ ਚਾਬੀਆਂ ਕਾਰ ਦੀਆਂ ਨਾਲ ਆ।
ਹੂੰ ਹੂੰ,
ਠੀਕ ਹੈ, ਸਾਰੇ ਸ਼ੀਸ਼ੇ ਕਾਰ ਦੇ ਨਾਲ ਦੇ ਆ, ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਡੀਜ਼ਲ ਵਰਜਨ ਕਾਰ।
ਠੀਕ ਹੈ,
ਕੋਈ ਇਹ ਨਹੀਂ ਕਿ ਆਪਾਂ ਕਹਿ ਦਈਏ ਕਿ ਸਸਤੀ ਕਾਰ ਦੇਣੀ ਆ ਤਾਂ ਪੈਟਰੋਲ ਦੇ ਦਾਂਗੇ, ਡੀਜ਼ਲ ਕਾਰ ਆ।
ਠੀਕ ਹੈ ਜੀ। ਹੂੰ ਹੂੰ ਹੂੰ,
ਚੈਲੰਜਿੰਗ ਰੇਟ ਦੇ ਦਈਏ,
ਬਾਇਓ ਦੇ ਹੋਏ ਫਿਰ ਹੁਣ।
ਨਾਲ ਦੇ ਐਕਸਟਰਾ ਵਾਟਰ ਸਾਰਾ ਕੁਝ ਦੇ ਦਾਂਗੇ ਨਾਲ ਵੀ।
ਠੀਕ ਹੈ।
ਠੀਕ ਹੈ, ਪਹਿਲੇ ਨਾਮ ਤੇ ਕਾਰ ਆ ਜੀ, ਰੇਟ ਦੇ ਦਾਂਗੇ ਸਿਰਫ 10,60,000 ਰੁਪਏ।
ਹੂੰ ਹੂੰ, ਲੈ ਵੀ ਦੋਸਤੋ, ਰੇਟ ਤੁਹਾਨੂੰ ਦੱਸਤਾ ਹੋਇਆ ਬਾਈ ਨੇ ਪੂਰਾ ਠੋਕੇ ਹੋਗੇ, ਰੇਟ ਬਿਲਕੁਲ ਜਾਇਜ਼ ਆ ਗਏ।
ਹਾਂਜੀ,
ਤੇ ਲੋਨ ਵਗੈਰਾ ਵੀ ਦੱਸ ਦਿਓ ਬਾਈ ਫਿਰ।
22 ਮਾਡਲ ਵੀਰੇ, ਸਿਰਫ 2 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਣਾ।
ਠੀਕ ਹੈ, ਆਜ ਤੇ ਫਿਰ ਲੈ ਜਾਓ।
ਹਾਂਜੀ,
ਦੋਸਤੋ, ਸਵਿਫਟ ਡਿਜ਼ਾਇਰ ਲੈ ਕੇ ਆ ਗਏ ਆਪਾਂ, ਬਹੁਤ ਹੀ ਸੋਹਣੀ ਕਾਰ ਆ ਤੇ ਬਹੁਤ ਹੀ ਵਧੀਆ ਜਿਹਾ ਰੇਟ ਆ ਇਹਦਾ। ਆ ਜਾਓ ਫਿਰ ਲੈਣੇ ਜਾਣਕਾਰੀ।
2024 ਮਾਡਲ ਆ, ਸਿਰਫ 23,000 ਕਿਲੋਮੀਟਰ ਚੱਲੀ ਆ, ਨਾਲ ਦੇ ਟਾਇਰ ਆ।
ਹੂੰ ਹੂੰ, ਠੀਕ ਹੈ।
VXI model ਆ ਜੀ, ਸਟੀਅਰਿੰਗ ਕੰਟਰੋਲ, ਐਕਸੈਸਰੀ ਫੁੱਲ ਕਾਰ ਨੂੰ ਆਪਣੇ ਵੀਰ ਨੇ ਲਗਵਾਈ ਹੋਈ ਆ।
ਹੂੰ ਹੂੰ, ਠੀਕ ਹੈ।
ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਕਾਰ ਕਹਿ ਦਈਏ ਆਪਾਂ। ਸੀਟ ਕਵਰ, ਮੈਟ, ਠੀਕ ਹੈ, ਸੀਟ ਐਡਜਸਟੇਬਲ, ਆਰਮ ਰੈਸਟ ਸਭ ਕੁਝ ਮਿਲਦਾ।
ਹੂੰ ਹੂੰ, ਠੀਕ ਹੈ। ਹੂੰ, ਠੀਕ ਹੈ।
ਤੇ ਛੋਟਾ ਜਿਹਾ ਰੇਟ 7 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਹੂੰ, ਠੀਕ ਹੈ ਜੀ। ਲੈ ਦੋਸਤੋ, 7 ਲੱਖ ਰੁਪਏ ਤੁਹਾਨੂੰ ਕਾਰ ਮਿਲ ਜਾਣੀ ਆ।
24 ਮਾਡਲ ਕਾਰ 7 ਲੱਖ ਰੁਪਏ ਦੀ, ਡਾਊਨ ਪੇਮੈਂਟ 1.5 ਲੱਖ ਰੁਪਏ ਲੈ ਆਇਓ, ਬਾਕੀ ਹੋ ਜਾਊਗਾ ਲੋਨ।
ਹੂੰ, ਠੀਕ ਹੈ,
ਤੇ ਆਜੋ ਫਿਰ।
ਲੈ ਜਾਓ। ਲੈ ਦੋਸਤੋ, ਅੱਜ ਆਪਾਂ ਤੁਹਾਨੂੰ ਕਾਰਾਂ ਵਿਖਾਈਆਂ, ਵਧੀਆ ਵਧੀਆ ਕਾਰਾਂ ਸੀ, ਤੋਹਫੇ ਵਰਗੀਆਂ, ਪਹਿਲੇ ਨਾਂ ਦੀਆਂ, ਘੱਟ ਚੱਲੀਆਂ ਤੇ ਰੇਟ ਦਾ ਕਿ ਤੁਸੀਂ ਸੁਣ ਹੀ ਲਿਆ ਯਾਰ, ਬਹੁਤ ਹੀ ਵਧੀਆ ਵਧੀਆ ਰੇਟ ਸੀ, ਤੁਹਾਨੂੰ ਕਿਤੇ ਨਹੀਂ ਮਿਲਣੇ, ਜਿਹੜਾ ਤੁਹਾਨੂੰ ਇੱਥੇ ਹੀ ਮਿਲਣਗੇ ਬਬਲੂ ਕਾਰ ਵਰਲਡ ਤੇ, ਪਰ ਤੁਹਾਨੂੰ ਆਉਣਾ ਪੈਣਾ ਇੱਥੇ। ਬਾਕੀ ਜੋ ਆਪਣੀ ਅੱਜ ਦੀ ਵੀਡੀਓ ਸੀਗੀ ਇਹੀ ਸੀਗੀ। ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤਾਂ ਆਪਣਾ ਚੈਨਲ ਆ Sandeep Motors ਦੇ ਨਾਂ ਤੇ, ਇਸੇ ਨਾਂ ਦਾ ਆਪਣਾ ਫੇਸਬੁੱਕ ਵਾਲਾ ਪੇਜ ਬਣਾਇਆ ਹੋਇਆ, ਤੁਸੀਂ ਉਹਨੂੰ ਕਰੋ ਸ਼ੇਅਰ, ਲਾਈਕ, ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਇਸੇ ਹੋਰ ਇੱਕ ਵਧੀਆ ਸਟਾਕ ਦੇ ਨਾਲ। ਧੰਨਵਾਦ ਦੋਸਤੋ।